ਇਹ ਥਾਰ ਗੱਡੀ ਆ ਜੀ ਪਾਲ ਜੀ ਵੀ ਬਸ ਸਟੈਂਡ ਹਸਪੀਟਲ ਦੇ ਕੋਲ ਆਲੂ ਵਾਲੇ ਸਟੋਰ ਦੇ ਕੋਲ ਇੱਕ ਦਰਖਤ ਵਿੱਚ ਵੱਜੀ ਆ ਜੇ ਜਿਹੜੀ ਗੱਡੀ ਦਾ ਚੱਕਰਾਂ ਚੂਰ ਹੋ ਗਈ ਆ ਇਹ ਮੂਹਰੇ ਟਾਇਰ ਵੀ ਖੁੱਲ ਗਏ ਪਤਾ ਨਹੀਂ ਕਿੱਥੇ ਜਾ ਗਏ ਇਹ ਵੀ ਸਾਰੀ ਫਟ ਗਈ तकरीबन ਹੇ ਆਲੂਮਾੜਾ ਸਟੋਰ ਆ ਜੀ ਇਹਦੇ ਕੋਲ ਹੋਈ ਆ ਇਹ ਗੱਡੀ ਦਾ ਨੰਬਰ ਆ ਜੀ ਬਹੁਤ ਆ ਧਿਆਨ ਹੈ ਐਕਸੀਡੈਂਟ ਹੋ ਗਿਆ ਸੁਣ ਚਾਹੇ ਕਿ ਮੋੜਾ ਇਹ ਦਰਖਤ ਦੇ ਵਿੱਚ ਆ ਦਰਖਤ ਸਭ ਇੱਕ ਹੋ ਗਈ ਵਿਚਨੀ ਵੱਢ ਗਈ ਸਾਰੀ ਇਹ ਫਾਰ ਰਾਜਿਤ ਤੇ ਬਹੁਤ ਰੱਜਿਆ ਇਹ ਦਰਖਤ ਜੀ ਵੀ ਤੇ ਗੱਡੀ ਪੱਟੀ ਆ ਤੇ ਸਾਡਾ ਸ਼ੌਫਰ ਬਗੈਣਾ ਸਾਰੇ ਕੋਦੇ ਹੱਥ ਲੜੇ ਪਏ ਆ ਉਹ ਟਾਇਰ ਨਿਕਲ ਚੁੱਕ ਗਿਆ ਇਹ ਗੱਡੀ ਮਾਲਪੁਰ ਵੱਲੋਂ ਆ ਰਹੀ ਸੀ ਇੱਥੇ ਅਨ ਕੰਟਰੋਲ ਹੋ ਗਈ ਆ ਇੱਥੋਂ ਕਾਤੀ ਕਰਦੀ ਜਦੋਂ ਆ ਗੱਡੀ ਆ ਕੇ ਉਹ ਸਾਹਮਣੇ ਦਰਖਤ ਦੇ ਵਿੱਚ ਇਹ ਗੱਡੀ ਆ ਮਾਲਪੁਰ ਵਾਲੇ ਸਾਈਡ ਤੋਂ ਜੀ ਇੱਥੋਂ ਆ ਚਿੱਟੀ ਪੱਟੀ ਤੋਂ ਐ ਹੁੰਦੀ ਹੁੰਦੀ ਇਦਾਂ ਅਨ ਕੰਟਰੋਲ ਹੋ ਗਈ ਇੱਧਰ ਚਲੇ ਗਈ ਫਿਰ ਇਹ ਆ ਤੁਹਾਨੂੰ ਆ ਸਾਹਮਣੇ ਇਹ ਦਰਖਤ ਟੁੱਟਿਆ ਲੱਗਦਾ ਇਹ ਦਰਖਤ ਤੋਂ ਚਲਦੀ-ਚਲਦੀ ਆ ਕੇ ਫਿਰ ਆਹ ਸਾਹਮਣੇ ਇੱਥੇ ਦਰਖਤ ਦੇ ਵਿੱਚ ਆ ਕੇ ਬੱਜ ਗਈ ਜਿੱਥੇ ਗੱਡੀ ਨਾਲ ਸੱਜ ਗਈ